ਕੁਮਾਰ ਜੀ, ਇਹ ਆਪਣੀ ਜ਼ਮੀਨ ਪੈਂਦੀ ਹੈ ਜੀ ਤੇ ਰਾਮਪੁਰ ਬਿਲੜੋ ਚ ਜੀ। ਆਪਾਂ ਇੱਥੇ ਸਾਡੇ ਰਸਤੇ 'ਚ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ ਤੇ ਆਪਾਂ ਪੱਟ ਕੇ ਪਹਿਲਾਂ ਵੀ ਪੱਟ ਕੇ ਗਏ ਤੇ ਦੁਬਾਰਾ ਫੇਰ ਇਹਨਾਂ ਪੂਰ ਕੇ ਫੇਰ ਨਜਾਇਜ਼ ਮਾਈਨਿੰਗ ਕਰ ਰਹੇ ਜੀ। ਤੇ ਅੱਜ ਅਸੀਂ ਫੇਰ ਇੱਥੇ ਟੋਆ ਪੱਟ ਕੇ ਆਪਣੇ ਆਪ ਖੰਭੇ ਲਾ ਚੱਲੇ ਆ ਜੀ। ਇਹ ਮੁੜ ਕੇ ਜੇ ਕ੍ਰੈਸ਼ਰ ਵਾਲੇ ਕਰਦੇ, ਮੰਨ ਲੈ ਟਿੱਪਰ ਲੰਘਾਉਂਦੇ, ਉਹਦੇ ਦਾ ਜ਼ਿੰਮੇਵਾਰ ਕ੍ਰੈਸ਼ਰ ਵਾਲੇ ਹੈ ਜੀ।
ਹਾਂਜੀ, ਅੱਜ ਅਸੀਂ ਆਪਣੀ ਜ਼ਮੀਨ ਤੇ ਰਾਮਪੁਰ ਬਿਲੜੋ ਹੁਸ਼ਿਆਰਪੁਰ ਜ਼ਿਲ੍ਹਾ ਵਿੱਚ ਜਿਹੜੇ ਆਏ ਆ, ਇੱਥੇ ਤਕਰੀਬਨ ਸਾਡੇ ਪਰਿਵਾਰ ਦੀ ਜਿਹੜੀ ਕਾਫੀ ਜ਼ਮੀਨ ਹੈਗੀ ਹੈ ਜੋ ਮੇਨ ਰੋਡ ਤੋਂ ਲੱਗ ਜਾਂਦੀ ਹੈ ਤੇ ਇੱਥੇ ਵੀ ਆ- ਇੱਥੇ ਤੱਕ ਪਿੱਛੇ ਤੱਕ ਵੀ ਆਉਂਦੀ ਹੈ। ਕਾਫੀ ਏਰੀਆ ਜਿਹੜਾ ਪਹਾੜ ਦੇ ਵਿੱਚ ਵੀ ਆਉਂਦਾ ਹੈ। ਤੇ ਇੱਥੇ ਪਿਛਲੇ ਕਾਫੀ ਟਾਈਮ ਦੇ ਵਿੱਚ ਇੱਕ ਕੋਈ ਕ੍ਰੈਸ਼ਰ ਚੱਲ ਰਹੇ ਆ ਉੱਪਰ ਹਿਮਾਚਲ ਦੀ ਹੱਦ ਦੇ ਉੱਪਰ, ਜਿਹੜੇ ਉਹ ਬਿਲਕੁਲ ਹੀ ਉਹ ਟੋਟਲੀ ਨਜਾਇਜ਼ ਨੇ। ਉਹ ਨਜਾਇਜ਼ ਹੀ ਮਾਈਨਿੰਗ ਕਰ ਰਹੇ ਨੇ, ਪਹਾੜਾਂ ਦੇ ਪਹਾੜ ਵਿਹਲੇ ਕਰ ਦਿੱਤੇ, ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਹੈ ਇਹਨਾਂ ਵੱਲੋਂ, ਇਹ ਗੁੰਡਿਆਂ ਵੱਲੋਂ। ਇਹਨਾਂ ਵੱਲੋਂ ਇਹ ਨਾ ਇੱਕ ਧੱਕੇ ਨਾਲ ਰੋਡ ਬਣਾ ਕੇ, ਜਿਹੜੀ ਮਾਲਕੀ ਜ਼ਮੀਨ ਵਿੱਚੋਂ, ਸਾਡੀ ਮਾਲਕੀ ਜ਼ਮੀਨ ਦੇ ਵਿੱਚ ਦੀ ਰੋਡ ਬਣਾ ਕੇ ਜਿਹੜਾ ਇਹਦੇ ਵਿੱਚੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਇਹਨਾਂ ਨੂੰ ਅਸੀਂ ਕਾਫੀ ਵਾਰ ਜ਼ਬਾਨੀ ਰੋਕਣ ਤੇ ਵੀ ਇਹ ਨਹੀਂ ਟਾਲ ਟਾਲਦੇ ਸੀ। ਤੇ ਇਹਨਾਂ ਨੂੰ ਅਸੀਂ ਇਸ ਤੋਂ ਪਹਿਲਾਂ ਫਿਰ ਅਸੀਂ ਮਾਨਯੋਗ ਅ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਕੋਲ ਇੱਕ ਦਰਖਾਸਤ ਦਿੱਤੀ ਸੀਗੀ ਨਿਸ਼ਾਨਦੇਹੀ ਵਾਸਤੇ। ਉਹ ਉਹਨਾਂ ਦੀ ਹੁਕਮਾਂ ਮੁਤਾਬਿਕ ਅਠਾਰਾਂ ਤਰੀਕ ਨੂੰ ਜਿਹੜੀ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਸੀ, ਉਸ ਦੀ ਆ ਸਾਰੀ ਰਿਪੋਰਟ ਨਾਲ ਅ, ਨਾਲ ਹੈ। ਆ ਸਾਰੇ ਉਹਨਾਂ ਦੀ ਰਿਪੋਰਟ ਦਿੱਤੀ ਹੋਈ ਆ। ਡਿਜੀਟਲ ਆਰਡਰਾਂ ਤਹਿਤ ਜਿਹੜੀ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਆਹ ਰਕਬੇ 'ਤੇ ਅਸੀਂ ਖੜੇ ਆ, ਇੱਥੋਂ ਇਹਨਾਂ ਨੇ ਨਜਾਇਜ਼ ਰਸਤਾ ਜਿਹੜਾ ਬਣਾਇਆ ਹੋਇਆ ਹੈ। ਠੀਕ ਹੈ ਜੀ। ਆਹ ਪੂਰੀ ਆਪਣੀ ਜ਼ਮੀਨ ਦਾ ਜਿਹੜਾ ਪ੍ਰੋਪਰ ਦਾ ਨਕਸ਼ਾ ਹੈ ਫਰੰਟ ਦਾ, ਆਹ ਹਾਜ਼ਰੀ ਰਿਪੋਰਟ ਆ। ਆਹ ਸਰਕਾਰੀ ਹੁਕਮਾਂ ਤਹਿਤ ਜਿੰਨੀ ਵੀ ਨਿਸ਼ਾਨਦੇਹੀ ਹੋਈ ਸੀ, ਇਹਦੇ ਵਿੱਚ ਅਸੀਂ ਆਪਣੇ ਪਿੱਲਰ ਲਾ ਕੇ, ਜਿਹੜੀਆਂ ਬੁਰਜੀਆਂ ਲਾ ਕੇ ਆਪਣਾ ਅੰਡਰ ਕਬਜ਼ਾ ਰੱਖ ਕਰ ਲਿਆ ਸੀ, ਹੋ ਗਿਆ ਸੀ। ਪਰ ਇਹਨਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ, ਕ੍ਰੈਸ਼ਰ ਮਾਲਕਾਂ ਵੱਲੋਂ ਤੇ ਲੋਕਲ ਪ੍ਰਸ਼ਾਸਨ ਵੱਲੋਂ ਜਾਂ ਕੁਝ ਕੁ ਪੋਲੀਟੀਕਲ ਲੀਡਰਾਂ ਵੱਲੋਂ, ਮਤਲਬ ਰਲ- ਰਲੀ ਮਿਲੀ ਹੋਣ ਕਰਕੇ ਹੀ ਇਹਨਾਂ ਨੇ ਜਿਹੜਾ ਉਹ ਸਾਡੀਆਂ ਬੁਰਜੀਆਂ ਪੱਟ ਕੇ ਦੁਬਾਰਾ ਫਿਰ ਤੋਂ ਰਸਤਾ ਬਣਾਇਆ ਗਿਆ। ਇਹ ਰਸਤਾ ਤਾਂ ਦੇਖੋ, ਇੰਨਾ ਰਸਤਾ ਤਾਂ ਕਦੇ ਮੇਨ ਰੋਡਾਂ ਤੇ ਨਹੀਂ ਕਦੇ ਬਣਦਾ ਹੈਗਾ। ਮੇਨ ਰੋਡ ਨਹੀਂ ਇੰਨੇ ਵਧੀਆ ਬਣਦੇ ਸਰਕਾਰ ਦੇ, ਜਿੰਨੇ ਵਧੀਆ ਇਹਨਾਂ ਨੇ ਆਹ ਨਜਾਇਜ਼ ਮਾਈਨਿੰਗ ਵਾਸਤੇ ਟਿੱਪਰ ਲੰਘਾਉਣ ਵਾਸਤੇ ਰਸਤੇ ਬਣਾਏ ਹੋਏ ਨੇ। ਇਹ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਤੇ ਇਸ ਤੋਂ ਬਾਅਦ ਇਹਨਾਂ ਨੇ ਜਦੋਂ ਬੁਰਜੀਆਂ ਲਾਈਆਂ, ਪੱਟ ਦਿੱਤੀਆਂ ਗਈਆਂ। ਦੁਬਾਰਾ ਇਹਨਾਂ ਨੂੰ ਅਸੀਂ ਮਤਲਬ ਕੋਸ਼ਿਸ਼ ਕੀਤੀ ਮਿਲਣ ਦੀ ਵੀ ਜਿਹੜਾ ਇਹ ਤੁਸੀਂ ਇਹ ਕੰਮ ਨਾ ਕਰੋ, ਵੀ ਸਾਡੀ ਜ਼ਮੀਨ ਦੇ ਵਿੱਚੋਂ ਧੱਕੇ ਨਾਲ ਤੁਸੀਂ ਨਾ ਲੰਘੋ। ਇਹਨਾਂ ਵੱਲੋਂ ਤਾਂ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਇਹ ਕਿਸੇ ਨਿਸ਼ਾਨਦੇਹੀ ਨੂੰ ਕਹਿੰਦੇ ਅਸੀਂ ਨਹੀਂ ਮੰਨਦੇ, ਕੁਛ ਨਹੀਂ ਕਰਦੇ। ਇਹਨਾਂ ਨੇ ਫਿਰ ਦੁਬਾਰਾ ਜਿਹੜਾ ਸਾਡੀ ਇੱਥੇ ਬੁਰਜੀਆਂ ਤੋੜ ਕੇ ਬਣਾਈਆਂ ਗਈਆਂ। ਇਸ ਕਰਕੇ ਅਸੀਂ ਹੁਣ ਆ- ਦੁਬਾਰਾ ਆਪ- ਇੱਥੇ ਆ ਕੇ ਤੇ ਅਸੀਂ ਇਹ ਇੱਥੇ ਪ- ਪਿੱਲਰ ਗੱਡ ਚੱਲੇ ਆ। ਤੇ ਇਹਦੀ ਹੁਣ ਇੱਕ ਰਿਪੋਰਟ ਅਸੀਂ ਐਪਲੀਕੇਸ਼ਨ ਜਿਹੜੀ ਹੈ ਮਾਨਯੋਗ ਡੀ- ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਜੀਪੀ ਪੰਜਾਬ ਤੇ ਮੁੱਖ ਸਕੱਤਰ ਪੰਜਾਬ ਤੇ ਐਨਜੀਟੀ ਦਿੱਲੀ ਤੇ ਚੰਡੀਗੜ੍ਹ ਨੂੰ ਜਿਹੜੀ ਇਹਦੀ ਅਸੀਂ ਮੇਲ ਆਲਰੇਡੀ ਕਰ ਚੁੱਕੇ ਆ। ਇਹਨਾਂ ਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜਾ ਇੱਥੇ ਜੰਗਲੀ ਜੀਵ ਜੰਤੂ ਕਿੰਨਾ ਖਰਾਬ ਹੋ ਰਿਹਾ ਹੈ, ਕਿੰਨਾ ਵਧੀਆ ਨੇਚਰ ਹੈਗਾ, ਉਹਨੂੰ ਵੀ ਬਹੁਤ ਜ਼ਿਆਦਾ ਇੱਥੇ ਜਿਹੜਾ ਮਤਲਬ ਇਹ ਹਾਨੀ ਪਹੁੰਚਾ ਰਹੇ ਆ, ਉਹ ਵੀ ਜਿਹੜਾ ਬੰਦ ਹੋਣਾ ਚਾਹੀਦਾ। ਇਹ ਟੋਟਲੀ ਬੰਦ ਹੋਣਾ ਚਾਹੀਦਾ ਕੰਮ ਜੋ ਵੀ ਹੈ। ਧੰਨਵਾਦ।